ਅੱਜ ਦਾ ਜਿਹੜਾ live ਹੈ, ਉਹ ਆਪਾਂ ਇੱਕ ਸ਼ੇਰ ਦੇ ਨਾਲ ਜਿਹੜਾ ਉਹ ਸ਼ੁਰੂ ਕਰਦੇ ਹਾਂ। ਰਾਹੀਆ ਤੂੰ ਰੁਕ ਨਾ ਕਿ ਨਿੱਤ ਦੇ ਮੁਸਾਫਰ ਨਿਰਾਸ਼ਾ ਦੇ ਨਜ਼ਦੀਕ ਢੁੱਕਦੇ ਨਹੀਂ ਹੁੰਦੇ। ਇਹ ਸੂਰਜ, ਇਹ ਚੰਦਾ, ਹਵਾ ਤੇ ਸਿਤਾਰੇ ਸਦਾ ਚੱਲਦੇ ਰਹਿੰਦੇ ਨੇ, ਰੁਕਦੇ ਨਹੀਂ ਹੁੰਦੇ। ਇਹ ਸੂਰਜ, ਇਹ ਚੰਦਾ, ਹਵਾ ਤੇ ਸਿਤਾਰੇ ਸਦਾ ਚੱਲਦੇ ਰਹਿੰਦੇ ਨੇ, ਰੁਕਦੇ ਨਹੀਂ ਹੁੰਦੇ। ਪਹਾੜਾਂ ਦੀ ਛਾਤੀ ਨੂੰ ਛਾਨਣਾ ਬਣਾ ਕੇ ਜੋ ਸੋਮੇ ਨਿਕਲਦੇ ਨੇ, ਸੁੱਕਦੇ ਨਹੀਂ ਹੁੰਦੇ। ਜਿਨ੍ਹਾਂ ਨੇ ਹਥੇਲੀ ਤੇ ਰੱਖੀ ਹੋਈ ਹੈ ਜਾਨ, ਉਹ ਦੁਨੀਆ ਝੁਕਾਉਂਦੇ ਨੇ, ਝੁਕਦੇ ਨਹੀਂ ਹੁੰਦੇ। ਜਿਨ੍ਹਾਂ ਨੇ ਹਥੇਲੀ ਤੇ ਰੱਖੀ ਹੋਈ ਹੈ ਜਾਨ, ਉਹ ਦੁਨੀਆ ਝੁਕਾਉਂਦੇ ਨੇ, ਝੁਕਦੇ ਨਹੀਂ ਹੁੰਦੇ। ਤਾਂ ਪੰਜਾਬ ਦੇ ਸਮੂਹ ਸੰਘਰਸ਼ੀ ਮੁਲਾਜ਼ਮ ਸਾਥੀਓ, ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤਾਂ ਅੱਜ ਆਪਾਂ live ਹੋਏ ਆ ਪੁਰਾਣੇ-ਸਕੇਲ ਪੈਨਸ਼ਨ ਭੱਤੇ ਬਹਾਲੀ ਮੋਰਚਾ ਤੋਂ, ਤੇ ਮੈਂ ਸ਼ਲਿੰਦਰ ਕੰਬੋਜ਼, ਪੰਜਾਬ ਪੇਅ ਸਕੇਲ ਬਹਾਲੀ ਸਾਂਝਾ ਫਰੰਟ ਤੋਂ ਸੂਬਾ ਕਨਵੀਨਰ। ਤਾਂ ਸਾਥੀਓ, ਅੱਜ ਦਾ ਜਿਹੜਾ ਆਪਣਾ ਚਰਚਾ ਦਾ ਵਿਸ਼ਾ ਰਹਿਣਾ ਹੈ, ਪੰਜਾਬ ਪੇਅ ਸਕੇਲ, ਪੁਰਾਣੀ ਪੈਨਸ਼ਨ, ਸੋਲਾਂ ਪਰਸੈਂਟ ਜਿਹੜਾ ਆਪਣਾ ਡੀਏ ਔਰ ਪੇਂਡੂ ਭੱਤਾ, ਤਾਂ ਇਹਦੇ ਤੇ ਗੱਲ ਕਰਾਂਗੇ। ਔਰ ਇਹਦੇ ਵਿੱਚ ਹੁਣ ਤੱਕ ਜਿਹੜਾ ਹੈ ਉਹ ਕੀ ਕੀ ਹੋਇਆ ਹੈਗਾ ਔਰ ਅੱਗੇ ਜਿਹੜਾ ਹੈਗਾ ਆਪਾਂ ਨੇ ਕੀ ਕਰਨਾ ਹੈਗਾ, ਉਹਦੀ ਬਾਬਤ ਜਿਹੜਾ ਉਹ ਸਾਥੀਓ ਆਪਾਂ ਗੱਲ ਕਰਾਂਗੇ। ਔਰ ਜਿਹੜਾ ਇਹ ਮੋਰਚਾ ਹੈ, ਇਸ ਮੋਰਚੇ ਦੀ ਸਥਾਪਤੀ ਜਿਹੜੀ ਹੈ ਉਹ ਕਿਉਂ ਹੋਈ ਔਰ ਇਸ ਮੋਰਚੇ ਨੂੰ ਜਿਹੜਾ ਹੈ ਉਹ ਬਣਾਉਣ ਦਾ ਮੁੱਖ ਮਕਸਦ ਕੀ ਸੀਗਾ, ਉਹਦੇ ਬਾਰੇ ਵੀ ਜਿਹੜਾ ਉਹ ਥੋੜੀ ਜਿਹੀ ਆਪਾਂ ਗੱਲ ਕਰਾਂਗੇ। ਸੋ ਸਾਥੀਓ, ਇਸ ਨੂੰ ਅੱਜ ਦੇ live ਨੂੰ ਜਿਹੜਾ ਹੈਗਾ ਪੰਜਾਬ ਦੇ ਹਰ ਇੱਕ ਮੁਲਾਜ਼ਮ ਸਾਥੀ ਦੇ ਨਾਲ ਜਿਹੜਾ ਉਹ ਤੁਸੀਂ ਇਸ ਲਿੰਕ ਨੂੰ ਸ਼ੇਅਰ ਕਰ ਦਿਓ, ਤਾਂ ਜੋ ਆਪਾਂ ਆਪਣੇ ਵਿਚਾਰਾਂ ਦੀ ਸਾਂਝ ਜਿਹੜੀ ਹੈ ਉਹ ਆਪਣੇ ਹਰ ਇੱਕ ਮੁਲਾਜ਼ਮ ਸਾਥੀ ਦੇ ਨਾਲ ਪਾ ਸਕੀਏ। ਤਾਂ ਸਾਥੀਓ, ਜਿਹੜਾ ਇਹ ਮੋਰਚਾ ਹੈ, ਇਸ ਦੀ ਸਥਾਪਤੀ ਪਹਿਲਾਂ ਕੁਝ ਮੀਟਿੰਗਾਂ ਜਿਹੜੀਆਂ ਉਹ ਹੋਈਆਂ ਨੇ ਔਰ ਉਦੋਂ ਬਾਅਦ ਜਿਹੜਾ ਹੈ ਉਹ ਮੋਗਾ ਦੇ ਵਿਖੇ ਜਿਹੜਾ ਹੈ ਉਹ ਸੂਬਾ ਪੱਧਰੀ ਜਿਹੜੀ ਹੈ ਕਨਵੈਨਸ਼ਨ ਹੋਈ, ਜਿਸ ਦੇ ਵਿੱਚ ਜ਼ਿਲ੍ਹੇ ਤੇ ਬਲਾਕ ਦੇ ਆਗੂਆਂ ਨੇ ਜਿਹੜਾ ਹੈ ਉਹ ਭਰਵੀਂ ਸ਼ਮੂਲੀਅਤ ਕਰੀ। ਔਰ ਉਸੇ ਦਿਨ ਹੀ ਜਿਹੜਾ ਹੈਗਾ ਪੰਜਾਬ ਦੇ ਮੁਲਾਜ਼ਮ ਵਰਗ, ਜਿਹੜਾ ਸੰਘਰਸ਼ੀ ਮੁਲਾਜ਼ਮ ਵਰਗ ਹੈਗਾ ਸੀਗਾ, ਉਹਨੇ ਮੋਹਰ ਲਗਾ ਦਿੱਤੀ ਸੀਗੀ ਕਿ ਜਿਹੜਾ ਇਹ ਮੋਰਚਾ ਹੈਗਾ ਇਹ ਕਿਸੇ ਪ੍ਰਾਪਤੀ ਵੱਲ ਜਿਹੜਾ ਉਹ ਵੱਧ ਕੇ ਰਹੂਗਾ ਔਰ ਪੰਜਾਬ ਦੇ ਮੁਲਾਜ਼ਮਾਂ ਦੀ ਜਿਹੜਾ ਉਹ ਉਹਨਾਂ ਦੇ ਹੱਕਾਂ ਦੀ ਜਿਹੜਾ ਉਹ ਤਰਜਮਾਨੀ ਕਰੂਗਾ। ਤਾਂ ਉਸ ਦਿਨ ਜਿਹੜਾ ਭਰਵਾਂ ਇਕੱਠ ਹੋਇਆ ਔਰ ਉਸ ਭਰਵੇਂ ਇਕੱਠ ਨੇ ਜਿਹੜਾ ਹੈਗਾ ਸਾਥੀਓ ਉਹ ਬਹੁਤ ਸੋਹਣੀ ਸਥਾਪਤੀ ਕਰੀ ਹੈ। ਔਰ ਅੱਜ ਦੇ ਇਸ live ਸੈਸ਼ਨ ਦੇ ਰਾਹੀਂ ਸਾਥੀਓ ਆਪਾਂ ਪਹਿਲੀ ਜਿਹੜੀ ਗੱਲ ਹੈ ਉਹ ਕਰਾਂਗੇ ਪੰਜਾਬ ਪੇਅ ਸਕੇਲ ਦੇ ਬਾਰੇ ਵਿੱਚ ਕਿ ਪੰਜਾਬ ਪੇਅ ਸਕੇਲ ਜਿਹੜਾ ਹੈ ਉਹ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਹੋਏ ਹਰ ਇੱਕ ਮੁਲਾਜ਼ਮ ਦੇ ਵਾਸਤੇ ਜਿਹੜਾ ਹੈ ਉਹ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਬਹੁਤ ਹੀ ਘੱਟ ਤਨਖਾਹਾਂ ਤੇ, ਨਿਗੁਣੀਆਂ ਤਨਖਾਹਾਂ ਤੇ ਜਿਹੜਾ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਸਾਡੇ ਮੁਲਾਜ਼ਮ ਸਾਥੀ ਭਰਤੀ ਹੋਏ ਨੇ, ਤਾਂ ਉਹਨਾਂ ਨੂੰ ਬੜੀਆਂ ਘੱਟ ਤਨਖਾਹਾਂ ਜਿਹੜੀਆਂ ਸਾਥੀਓ ਉਹ ਮਿਲ ਰਹੀਆਂ ਨੇ। ਤਾਂ ਇਸ ਦਰਮਿਆਨ ਕੋਰਟ ਕੇਸ ਵੀ ਚੱਲੇ ਔਰ ਕੋਰਟ ਕੇਸਾਂ ਦੇ ਨਾਲ ਨਾਲ ਜਿਹੜਾ ਹੈ ਉਹ ਜ਼ਮੀਨੀ ਸੰਘਰਸ਼ ਵੀ ਚੱਲਿਆ। ਪਰ ਜਿਹੜੀ ਸਰਕਾਰ ਹੈ, ਸਰਕਾਰ ਜਿਹੜੀ ਹੈ ਉਹ ਜਿਹੜੀ ਆਪਣੇ ਨਾਲ ਇਸ ਚੀਜ਼ ਦਾ ਵਾਅਦਾ ਕਰਕੇ ਆਈ ਸੀਗੀ ਕਿ ਅਸੀਂ ਜਦੋਂ ਸੱਤਾ ਵਿੱਚ ਆਏ ਤਾਂ ਤੁਹਾਡੇ ਤੇ ਪੰਜਾਬ ਪੇਅ ਸਕੇਲ ਲਾਗੂ ਕਰਾਂਗੇ, ਤੁਹਾਡੀ ਪੁਰਾਣੀ ਪੈਨਸ਼ਨ ਲਾਗੂ ਕਰਾਂਗੇ। ਤਾਂ ਇਹਦੇ ਵਿੱਚ ਜਿਹੜਾ ਪਹਿਲਾ ਸੰਦਰਭ ਹੈਗਾ ਪੰਜਾਬ ਪੇਅ ਸਕੇਲ ਵਾਲਾ, ਤਾਂ ਸਾਥੀਓ, ਤੁਸੀਂ ਦੇਖ ਸਕਦੇ ਹੋ ਕਿ ਕੋਰਟ ਦੇ ਵਿੱਚੋਂ ਕੇਸ ਜਿੱਤਣ ਦੇ ਬਾਵਜੂਦ ਜਿਹੜਾ ਉਹਨਾਂ ਕੇਸਾਂ ਨੂੰ ਕਿਸ ਤਰੀਕੇ ਦੇ ਨਾਲ ਤੋੜਿਆ ਮਰੋੜਿਆ ਗਿਆ, ਵਾਰ-ਵਾਰ ਜਿਹੜਾ ਹੈਗਾ ਉਹ ਪੱਤਰ ਜਾਰੀ ਕੀਤੇ ਗਏ ਔਰ ਇਹਨਾਂ ਪੱਤਰਾਂ ਦੇ ਵਿੱਚੋਂ ਅਖੀਰ ਦੇ ਵਿੱਚ ਫਿਰ ਜਿਹੜਾ ਆ ਜਿਹੜਾ ਲਾਸਟ ਨੂੰ ਪੰਜ ਇੱਕ ਦੋ ਹਜ਼ਾਰ ਛੱਬੀ ਨੂੰ ਪੱਤਰ ਆਉਂਦਾ, ਉਹਦੇ ਤਹਿਤ ਤੁਹਾਨੂੰ ਜਿਹੜਾ ਉਹ ਸੱਤਵੇਂ ਦੇ ਵਿੱਚ ਹੀ ਫੇਰ ਲੈ ਕੇ ਆਂਦਾ ਗਿਆ। ਔਰ ਇਹਦੇ ਨਾਲ ਨਾਲ ਹੀ ਜਿਹੜਾ ਉਹ ਮੁਲਾਜ਼ਮ ਸਾਥੀ ਜਿਹੜੇ ਪੰਜਵੇਂ ਦੇ ਵਿੱਚ, ਜਿੱਥੇ ਇਹਨਾਂ ਨੇ ਇਹ ਚੀਜ਼ ਸ਼ੋਅ ਕੀਤੀ, ਜਿਨ੍ਹਾਂ ਦੇ ਪੁਰਾਣੇ ਸਰਵਿਸ ਰੂਲ ਹੈਗੇ ਸੀਗੇ ਕਿ ਤੁਹਾਡੀ ਤਨਖਾਹ ਤਾਂ ਜਿਹੜੀ ਹੈ ਉਹ ਸੱਤਵੇਂ ਨਾਲੋਂ ਘੱਟ ਬਣ ਰਹੀ ਹੈ, ਉਹਨਾਂ ਨੂੰ ਤਾਂ ਇਸ ਕੜੀ ਤੋਂ ਜਾਂ ਆਪਾਂ ਕਹਿ ਸਕਦੇ ਹਾਂ ਜਿਹੜੀ ਇਹ ਨਿਗੂਣੀ ਜਿਹੀ ਤਨਖਾਹ ਕੁਝ ਕੁ ਕੇ ਜਿਹੜੀਆਂ ਭਰਤੀਆਂ ਕਹਿ ਸਕਦੇ ਹਾਂ ਵਧਾ ਰਹੇ ਹੈ, ਤਾਂ ਦੂਸਰੀ ਸਾਈਡ ਉਹਨਾਂ ਮੁਲਾਜ਼ਮ ਸਾਥੀਆਂ ਨੂੰ ਤਾਂ ਬਿਲਕੁਲ ਹੀ ਜਿਹੜਾ ਇੱਕ ਸਾਈਡ ਤੇ ਕਰਤਾ ਕਿ ਤੁਹਾਡੀ ਤਨਖਾਹ ਤਾਂ ਪਹਿਲਾਂ ਹੀ ਜਿਹੜਾ ਸੱਤਵੇਂ 'ਚ ਜ਼ਿਆਦਾ ਮਿਲ ਰਹੀ ਹੈਗੀ ਹੈ। ਇੱਕ ਬੜੀ ਵੱਡੀ ਚਾਲ, ਇੱਕ ਸਾਜ਼ਿਸ਼ ਦੇ ਤਹਿਤ ਜਿਹੜਾ ਹੈਗਾ ਉਹਨਾਂ ਮੁਲਾਜ਼ਮਾਂ ਨੂੰ ਇੱਕ ਸਾਈਡ ਤੇ ਕਰਿਆ ਗਿਆ। ਤੇ ਇੱਕ ਉਹ ਮੁਲਾਜ਼ਮ ਵੀ ਨੇ ਜਿਨ੍ਹਾਂ ਦੀ ਭਰਤੀ ਆਪਾਂ ਕਹਿ ਸਕਦੇ ਹੈਗੇ ਆ ਮਾਰਚ ਦੋ ਹਜ਼ਾਰ ਪੱਚੀ ਤੋਂ ਬਾਅਦ ਜਿਹੜੀਆਂ ਭਰਤੀਆਂ ਹੋਈਆਂ ਨੇ, ਉਹਨਾਂ ਨੂੰ ਵੀ ਇੱਕ ਸਾਈਡ ਤੇ ਕਰਿਆ। ਸੋ ਇਸ ਤਰੀਕੇ ਦੇ ਨਾਲ ਇਹਨਾਂ ਨੇ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਵੀ ਭਰਤੀ ਹੋਏ ਮੁਲਾਜ਼ਮਾਂ ਨੂੰ ਵੀ ਤਿੰਨ ਵਰਗਾਂ ਦੇ ਵਿੱਚ ਵੰਡ ਦਿੱਤਾ ਹੈਗਾ। ਇੱਕ ਤਾਂ ਉਹ ਨੇ ਜਿਹੜੇ ਸੌਰਵ ਸ਼ਰਮਾ ਦੇ ਅਧੀਨ ਲੱਗੇ ਕੇਸਾਂ ਦੇ ਵਿੱਚ ਜਿਨ੍ਹਾਂ ਦੀ ਤਨਖਾਹ ਪੰਜਵੇਂ ਦੇ ਵਿੱਚ ਵੱਧ ਰਹੀ ਸੀਗੀ, ਤਾਂ ਉਹਨਾਂ ਨੂੰ ਵੀ ਇਹਨਾਂ ਨੇ ਜਿਹੜਾ ਉਹ ਸੱਤਵੇਂ ਦੇ ਵਿੱਚ ਲੈ ਕੇ ਆਂਦਾ। ਭਾਵ ਕਿ ਉਹਦੇ ਵਿੱਚ ਇਹਨਾਂ ਨੇ ਬੇਸਿਕ ਵਧਾਉਣ ਦੀ ਗੱਲ ਕੀਤੀ ਹੈਗੀ ਹੈ ਕਿ ਤੁਹਾਡੀ ਬੇਸਿਕ ਜਿਹੜੀ ਹੈ ਉਹ ਅੱਠ ਤੋਂ ਦਸ ਹਜ਼ਾਰ ਦਾ ਉਸ ਦੇ ਵਿੱਚ ਵਾਧਾ ਹੋ ਰਿਹਾ, ਪਰ ਉਹਦੀਆਂ ਵੀ ਫਿਕਸੇਸ਼ਨਾਂ ਜਾਂ ਆਪਾਂ ਵੈਟ ਦੀ ਜਦੋਂ ਗੱਲ ਕਰਦੇ ਆ, ਉੱਥੇ ਵੀ ਸਾਨੂੰ ਜ਼ਮੀਨੀ ਸੰਘਰਸ਼ ਦੇਖਣ ਨੂੰ ਮਿਲਦਾ, ਉਹਦੇ ਵਿੱਚ ਵੀ ਸਾਫ਼ ਸੁਥਰੇ ਆਰਡਰ ਜਿਹੜੇ ਹੈਗੇ ਆ ਉਹ ਨਹੀਂ ਪਾਸ ਕੀਤੇ ਜਾਂਦੇ ਤੇ ਸਾਨੂੰ ਥੱਲੇ ਜਿਹੜਾ ਕਲਰਕਾਂ ਦੇ ਤੱਕ ਜਿਹੜਾ ਹੈਗਾ ਉਲਝਾ ਕੇ ਰੱਖਿਆ ਜਾਂਦਾ ਹੈਗਾ। ਇੱਕ ਤਾਂ ਇਹ ਵਰਗ ਹੋ ਗਿਆ। ਦੂਸਰਾ ਵਰਗ ਉਹ ਹੋ ਗਿਆ ਜਿਨ੍ਹਾਂ ਨੂੰ ਇਹ ਕਹਿ ਦਿੱਤਾ ਜਾਂਦਾ ਹੈ ਕਿ ਤੁਹਾਡੀ ਪੰਜਵੇਂ ਜਿਹੜਾ ਸਕੇਲ ਤੁਹਾਡੇ ਤੇ ਲਾਗੂ ਹੋਇਆ ਸੀਗਾ, ਉਹਦੇ ਹਿਸਾਬ ਨਾਲ ਤੁਹਾਡੀ ਤਨਖਾਹ ਸੱਤਵੇਂ ਦੇ ਮੁਤਾਬਕ ਘੱਟ ਹੋ ਰਹੀ ਹੈ। ਭਾਵ ਕਿ ਉਹ ਉਹੀ ਉੱਨੀ ਨੌ ਸੌ, ਇੱਕੀ ਸੱਤ ਸੌ ਜਾਂ ਉਨੱਤੀ ਦੋ ਸੌ ਜਿਹੜਾ ਉਹਨਾਂ ਨੂੰ ਮਿਲ ਰਿਹਾ ਸੀਗਾ, ਤੁਹਾਨੂੰ ਉਹੀ ਮਿਲਦਾ ਰਹੂਗਾ, ਤੁਹਾਡੀ ਬੇਸਿਕ ਜਿਹੜੀ ਹੈਗੀ ਆਫਟਰ ਪ੍ਰੋਬੇਸ਼ਨ ਵੀ ਨਹੀਂ ਵਧਾਈ ਜਾਊਗੀ। ਇਹ ਸਾਡੀ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਵਾਲੇ ਮੁਲਾਜ਼ਮਾਂ ਦੇ ਵਿੱਚ ਇਹ ਦੂਸਰੀ ਕੈਟਾਗਰੀ ਜਿਹੜੀ ਹੈਗੀ ਹੈ, ਇਹਨਾਂ ਨੇ ਸਰਕਾਰ ਨੇ ਜਿਹੜਾ ਉਹ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਹੈ। ਔਰ ਤੀਸਰੇ ਉਹ ਹੋ ਗਏ ਜਿਨ੍ਹਾਂ ਦੇ ਸਰਵਿਸ ਰੂਲ ਇਹਨਾਂ ਨੇ ਅਮੈਂਡ ਕਰੇ ਸੀਗੇ ਮਾਰਚ ਦੋ ਹਜ਼ਾਰ ਤੋਂ ਪੱਚੀ ਬਾਅਦ ਵਾਲੇ। ਭਾਵ ਕਿ ਤਿੰਨ ਕੈਟਾਗਰੀਆਂ ਤਾਂ ਇਹਨਾਂ ਨੇ ਇੱਥੇ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਵਾਲੇ ਮੁਲਾਜ਼ਮਾਂ ਦੇ ਮੁਲਾਜ਼ਮਾਂ ਦੇ ਵਾਸਤੇ ਜਿਹੜਾ ਉਹ ਪੈਦਾ ਕਰਤੀਆਂ ਕਿ ਇਹ ਇੱਕ ਹੋ ਕੇ ਜਿਹੜਾ ਉਹ ਪੰਜਾਬ ਪੇਅ ਸਕੇਲ ਦੀ ਲੜਾਈ ਵੀ ਨਾ ਲੜ ਸਕਣ। ਸੋ ਆਪਾਂ ਸਮਝੀਏ ਕਿ ਸਰਕਾਰ ਜਿਹੜੀ ਹੈ ਉਹ ਕੀ ਕਰ ਰਹੀ ਹੈ ਤੇ ਅਸੀਂ ਕੀ ਕਰ ਰਹੇ ਹੈਗੇ ਆ। ਇਹ ਸਰਕਾਰ ਇਹ ਸਭ ਕੁਝ ਕਿਉਂ ਕਰ ਰਹੀ ਹੈ ਤੇ ਇਹਦੇ ਪਿੱਛੇ ਕਾਰਨ ਕੀ ਹੈਗਾ? ਸਾਫ਼ ਜਿਹੀ ਗੱਲ ਹੈ ਕਿ ਸਾਥੀਓ, ਤੁਸੀਂ ਬਹੁਤ ਵੱਡਾ ਫਤਵਾ ਜਿਹੜਾ ਹੈਗਾ ਉਹ ਇਸ ਸਰਕਾਰ ਨੂੰ ਦਿੱਤਾ ਸੀਗਾ। ਇਹਨਾਂ ਦੇ ਬਾਨਵੇਂ ਐਮਐਲਏ ਜਿਹੜੇ ਆ ਤੁਸੀਂ ਵਿਧਾਨ ਸਭਾ ਭੇਜੇ ਔਰ ਉਹਨਾਂ ਬਾਨਵੇਂ ਐਮਐਲਏਆਂ ਦਾ ਜਿਹੜਾ ਇਹਨਾਂ ਨੂੰ ਇੰਨਾ ਹੰਕਾਰ, ਜਾਂ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਨੂੰ ਪੰਜਾਬੀ ਦੇ ਵਿੱਚ ਬੋਲਦੇ ਆ ਕਿ ਰੱਬ ਯਾਦ ਨਹੀਂ, ਤਾਂ ਅੱਜ ਇਹਨਾਂ ਨੂੰ ਰੱਬ ਯਾਦ ਨਹੀਂ ਹੈਗਾ, ਇਹਨਾਂ ਨੂੰ ਪੰਜਾਬ ਦੇ ਮੁਲਾਜ਼ਮ ਯਾਦ ਨਹੀਂ, ਇਹਨਾਂ ਨੂੰ ਪੰਜਾਬ ਦਾ ਮਜ਼ਦੂਰ ਯਾਦ ਨਹੀਂ, ਇਹਨਾਂ ਨੂੰ ਪੰਜਾਬ ਦਾ ਕਿਸਾਨ ਯਾਦ ਨਹੀਂ ਹੈਗਾ। ਔਰ ਇਹਨਾਂ ਦੀ ਇਹੋ ਜਿਹੀ ਮੱਤ ਜਿਹੜੀ ਹੈ, ਇਹਨਾਂ ਨੂੰ ਸੱਤਾ ਦਾ ਇਹੋ ਜਿਹਾ ਨਸ਼ਾ ਹੰਕਾਰ ਚੜ੍ਹਿਆ ਕਿ ਇਹ ਤੁਹਾਨੂੰ ਕੁਝ ਵੀ ਨਹੀਂ ਸਮਝਦੇ ਹੈਗੇ। ਤਾਂ ਇਸ ਵਜ੍ਹਾ ਕਰਕੇ ਸਾਥੀਓ ਇਹ ਤੁਹਾਡੇ ਨਾਲ ਇੰਨੀ ਵੱਡੀ ਧੱਕੇਸ਼ਾਹੀ ਹੋ ਰਹੀ ਆ। ਤਾਂ ਕਾਫੀ ਸਾਰੇ ਸਾਥੀਆਂ ਨੇ ਚਲੋ ਕੋਰਟ ਕੇਸਾਂ ਦੇ ਵਿੱਚ ਵੀ ਸਾਥੀਆਂ ਦਾ ਵਿਸ਼ਵਾਸ ਬਣਿਆ ਹੋਇਆ ਸੀਗਾ ਕਿ ਕੋਰਟ ਕੇਸਾਂ ਦੇ ਰਾਹੀਂ ਜਿਹੜਾ ਹੈਗਾ ਉਹ ਅਸੀਂ ਜਿਹੜਾ ਪੰਜਾਬ ਦਾ ਛੇਵਾਂ ਸਕੇਲ ਲੈ ਲਾਂਗੇ। ਪਰ ਸਾਥੀਓ, ਇਹ ਚੀਜ਼ਾਂ ਹੁਣ ਤੁਸੀਂ ਦੇਖ ਚੁੱਕੇ ਹੋ ਕਿ ਤੁਹਾਡੇ ਖਾਤਿਆਂ ਦੇ ਵਿੱਚ ਇੱਕ ਇੱਕ ਵਾਰ ਇਹਨਾਂ ਨੇ ਤਨਖਾਹਾਂ ਪਾਈਆਂ ਔਰ ਉਹਨਾਂ ਪਾਈਆਂ ਤਨਖਾਹਾਂ ਨੂੰ ਜਿਹੜੀਆਂ ਛੇਵੇਂ ਪੇਅ ਸਕੇਲ ਦੇ ਮੁਤਾਬਕ ਪਾਈਆਂ ਸੀਗੀਆਂ, ਉਹਨਾਂ ਦੀ ਰਿਕਵਰੀਆਂ ਤੁਹਾਥੋਂ ਕਰਕੇ ਤੁਹਾਨੂੰ ਫਿਰ ਜਿਹੜਾ ਹੈਗਾ ਉਸ ਸਕੇਲ ਦੇ ਵਿੱਚ ਲੈ ਕੇ ਆਏ, ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਘਾਟੇ ਦਾ ਸੌਦਾ ਹੈਗਾ। ਜਾਂ ਇਹਨਾਂ ਨੇ ਤੁਹਾਨੂੰ ਜਿਹੜੀ ਆ ਤਿੰਨ ਕੈਟਾਗਰੀਆਂ ਦੇ ਵਿੱਚੋਂ ਵੰਡ ਕੇ ਇੱਕ ਵੱਡੀ ਕੈਟਾਗਰੀ ਜਿਹੜੀ ਹੈਗੀ ਆ, ਜਿਨ੍ਹਾਂ ਨੂੰ ਇਹ ਅੱਠ ਦਸ ਹਜ਼ਾਰ ਦਾ ਲਾਲਚ ਦੇ ਰਹੇ ਨੇ, ਕਿਉਂਕਿ ਉਹ ਬਹੁਤਾ ਉਹਦੇ ਵਿੱਚ ਅਧਿਆਪਕ ਵਰਗ ਹੈਗਾ ਜਿਹੜਾ, ਜਿਨ੍ਹਾਂ ਦੀਆਂ ਅੱਠ ਤੋਂ ਦਸ ਹਜ਼ਾਰ ਤਨਖਾਹਾਂ ਵੱਧ ਰਹੀਆਂ ਨੇ, ਕਿ ਇਹ ਥੋੜਾ ਜਿਹਾ ਸੰਘਰਸ਼ੀਲ ਜਮਾਤ ਹੈ, ਕਿਤੇ ਨਾ ਕਿਤੇ ਇਹਨਾਂ ਨੂੰ ਆਪਾਂ ਘਰ ਬਿਠਾ ਦਈਏ। ਤਾਂ ਇਹਦੇ ਵਿੱਚ ਸਾਥੀਓ ਤੁਹਾਨੂੰ ਸਾਫ਼ ਕਰ ਦਈਏ ਕਿ ਜਦੋਂ ਪੰਜਾਬ ਦਾ ਸੱਤਵਾਂ ਪੇ ਕਮਿਸ਼ਨ ਲੱਗਣਾ ਜਾਂ ਪੰਜਾਬ ਦਾ ਸੱਤਵਾਂ ਪੇਅ ਸਕੇਲ ਲੱਗਣਾ, ਤਾਂ ਉਸ ਸਮੇਂ ਕੀ ਹੋਣਾ ਕਿ ਜਿਹੜੇ ਆਪਣੇ ਪਹਿਲਾਂ ਵਾਲੇ ਆਪਣੇ ਨਾਲ ਦੇ ਆਪਣੇ ਸਾਥੀ ਨੇ, ਉਹਨਾਂ ਦੀਆਂ ਜਿਹੜੀਆਂ ਬੇਸਿਕ, ਜਿਵੇਂ ਕਿ ਐਗਜ਼ਾਮਪਲ ਦੇ ਤੌਰ ਤੇ ਆਪਾਂ ਗੱਲ ਕਰ ਲੈਂਦੇ ਹਾਂ ਈਟੀਟੀ ਕਾਡਰ ਦੀ, ਜਿਨ੍ਹਾਂ ਦੀ ਇਕਤਾਲੀ ਇੱਕ ਸੌ ਛੇਵੇਂ ਦੇ ਵਿੱਚ ਬੇਸਿਕ ਬਣ ਰਹੀ ਹੈ। ਇਹੀ ਦੋ ਹਜ਼ਾਰ ਸਤਾਈ ਅਠਾਈ ਦੇ ਵਿੱਚ ਜੇਕਰ ਜਦੋਂ ਪੰਜਾਬ ਦੇ ਦੂਸਰੇ ਮੁਲਾਜ਼ਮਾਂ ਤੇ ਸੱਤਵਾਂ ਪੇ ਕਮਿਸ਼ਨ ਲੱਗਦਾ ਤਾਂ ਉਸ ਸਮੇਂ ਇਹੀ ਜਿਹੜੀ ਬੇਸਿਕ ਹੈ ਉਹ ਪੈਂਹਠ ਤੋਂ ਸੱਤਰ ਹਜ਼ਾਰ ਉਹਨਾਂ ਆਪਣੇ ਮੁਲਾਜ਼ਮ ਸਾਥੀਆਂ ਦੀ ਹੋ ਜਾਣੀ ਹੈ। ਭਾਵ ਕਿ ਜਿਸ ਜਿਹੜਾ ਤੁਸੀਂ ਕੰਡੀਸ਼ਨ ਵਿੱਚ ਅੱਜ ਹੋ, ਪੱਚੀ ਤੋਂ ਤੀਹ ਹਜ਼ਾਰ ਦਾ ਘਾਟਾ ਤੁਹਾਨੂੰ ਅੱਜ ਪੈ ਰਿਹਾ, ਉਹੀ ਤੁਹਾਨੂੰ ਇਹੀ ਘਾਟਾ ਬਾਅਦ ਵਿੱਚ ਪੈਂਦਾ ਦਿਖਾਈ ਦੇਊਗਾ ਅੱਜ ਤੋਂ ਦੋ ਸਾਲਾਂ ਬਾਅਦ। ਸੋ ਇਹ ਇਹਦੇ ਵਿੱਚ ਸਰਕਾਰ ਨੇ ਇੱਕ ਬਹੁਤ ਵੱਡੀ ਚਾਲ ਚੱਲੀ ਹੈ, ਇਸ ਨੂੰ ਆਪਾਂ ਸਮਝੀਏ। ਤਾਂ ਇਹਦਾ ਹੁਣ ਹੱਲ ਜਿਹੜਾ, ਇਹਦਾ ਆਪਾਂ ਹੱਲ ਜਿਹੜਾ ਉਹ ਦੇਖੀਏ ਤਾਂ ਹੱਲ ਆਪਣੇ ਕੋਲ ਸਾਥੀਓ ਇੱਕੋ ਇੱਕ ਹੀ ਹੈ, ਉਹ ਹੈ ਸੰਘਰਸ਼ ਔਰ ਏਕੇ ਦਾ। ਆਪਾਂ ਨਵਿਆਂ ਤੇ ਪੁਰਾਣਿਆਂ ਦਾ ਜਿਹੜਾ ਇਹ ਸੁਮੇਲ ਹੋਇਆ ਹੈਗਾ, ਉਹਦੇ ਤੇ ਜਿਹੜਾ ਸਾਥੀਓ ਆਪਾਂ ਪਹਿਰਾ ਦਈਏ, ਹਿੱਕ ਠੋਕ ਕੇ ਪਹਿਰਾ ਦਈਏ। ਅਸੀਂ ਉਹ ਵੇਲਾ ਯਾਦ ਕਰੀਏ ਜਦੋਂ ਸਾਡੀਆਂ ਭਰਤੀਆਂ ਪੂਰੀਆਂ ਨਹੀਂ ਹੋ ਰਹੀਆਂ ਸੀਗੀਆਂ, ਤਾਂ ਅਸੀਂ ਦੋ ਦੋ ਹਜ਼ਾਰ ਦਾ ਪੱਚੀ ਪੱਚੀ ਸੌ ਦਾ ਇਕੱਠ ਜਿਹੜਾ ਹੈਗਾ, ਛਿਆਹਠ ਸੌ ਪੈਂਤੀ ਭਰਤੀ ਸਮੇਂ ਵੀ ਆਪਾਂ ਈਟੀਟੀ ਵਾਲਿਆਂ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਨੇ ਕੱਢਿਆ ਹੈਗਾ।
ਤਾਂ ਉਹ ਕੰਮ ਜਿਹੜੇ ਹੈਗੇ ਆ ਉਹ ਆਪਾਂ ਨੇ ਕਰਵਾਏ ਹੈਗੇ ਆ, ਜਿਹੜੇ ਕਿ ਕਿਸੇ ਵੀ ਸਟੇਟ ਦੇ ਵਿੱਚ ਨਹੀਂ ਹੋ ਰਹੇ ਸੀਗੇ। ਜਿੱਥੇ ਸੁਪਰੀਮ ਕੋਰਟ ਦੇ ਆਰਡਰ, ਹਾਈ ਕੋਰਟ ਦੇ ਆਰਡਰ ਤੁਹਾਡੇ ਅਗੇਂਸਟ ਹੈਗੇ ਸੀਗੇ, ਤਾਂ ਤੁਸੀਂ ਆਪਣੇ ਸੰਘਰਸ਼ ਦੇ ਬਲਬੂਤੇ, ਆਪਣੇ ਸੰਘਰਸ਼ ਦੇ ਦਮ ਤੇ ਜਿਹੜਾ ਸਾਥੀਓ ਉਹ ਕੰਮ ਕਰਵਾਏ ਜਿਹੜੇ ਕਿ ਕਦੇ ਵੀ ਨਾ ਹੋਣ ਵਾਲੇ ਸੀਗੇ। ਤਾਂ ਇੱਥੋਂ ਬਿਲਕੁਲ ਸਾਫ਼ ਤੇ ਸਪਸ਼ਟ ਹੁੰਦਾ ਹੈਗਾ ਕਿ ਜੇਕਰ ਸੰਘਰਸ਼ ਹੈ ਤੁਹਾਡੇ ਵਿੱਚ ਇੱਕ ਹੈ ਤੇ ਤੁਹਾਡੇ ਸਿਰਾਂ ਦੀ ਗਿਣਤੀ ਜ਼ਿਆਦਾ ਹੈਗੀ ਹੈ, ਤੁਹਾਡੀ ਲੜਨ ਵਾਲੀ ਗਿਣਤੀ ਜਿਹੜੀ ਸੜਕਾਂ ਤੇ ਭਾਰੂ ਹੁੰਦੀ ਹੈ, ਤਾਂ ਫਿਰ ਤੁਸੀਂ ਆਪਣੇ ਆਪ ਦੇ ਵਿੱਚ ਜਿਹੜਾ ਹੈਗਾ ਇਹ ਚੀਜ਼ਾਂ ਲਾਗੂ ਕਰਵਾ ਸਕਦੇ ਹੋ, ਉਹਨਾਂ ਨੂੰ ਕੋਈ ਰੋਕ ਨਹੀਂ ਸਕਦਾ। ਇਹਨਾਂ ਚੀਜ਼ਾਂ ਦੀ ਐਗਜ਼ਾਮਪਲ ਦੇ ਤੌਰ ਤੇ ਜੇਕਰ ਤੁਸੀਂ ਦੇਖਦੇ ਹੋ ਤਾਂ ਦੇਖ ਸਕਦੇ ਹੋ, ਚਾਹੇ ਯੂਨੀਵਰਸਿਟੀ ਵਾਲਾ ਬਿੱਲ ਆਇਆ ਸੀਗਾ, ਚਾਹੇ ਸੈਂਟਰ ਦੇ ਵਿੱਚ ਮੋਦੀ ਹਕੂਮਤ ਜਿਹੜੀ ਹੈ ਉਹ ਕਾਲੇ ਕਾਨੂੰਨ ਲੈ ਕੇ ਆਈ ਸੀਗੀ, ਤਾਂ ਸੰਯੁਕਤ ਕਿਸਾਨ ਮੋਰਚਾ ਜਿਹੜਾ ਉਹਦੇ ਵਿਰੁੱਧ ਜਿਹੜੀ ਲੜਾਈ ਵਿੱਢਦਾ, ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਇਹ ਜਿਹੜਾ ਦਸ ਸਾਲਾਂ ਤੋਂ ਉੱਪਰ ਦਾ ਸ਼ਾਸਨ ਉਹਨਾਂ ਦਾ ਹੋ ਚੁੱਕਿਆ, ਜੇਕਰ ਉਹ ਹਕੂਮਤ ਜਿਹੜੀ ਹੈ ਝੁਕਾਈ ਜਾ ਸਕਦੀ ਹੈ ਜਿਨ੍ਹਾਂ ਦੇ ਕੋਲ ਇੰਨਾ ਵੱਡਾ ਬਹੁਮਤ ਹੈ, ਤਾਂ ਫਿਰ ਪੰਜਾਬ ਸਰਕਾਰ ਜਿਹੜੀ ਹੈ ਸਾਥੀਓ ਤੁਹਾਡੇ ਏਕੇ ਦੇ ਅੱਗੇ ਕੀ ਚੀਜ਼ ਹੈਗੀ ਹੈ। ਜੇਕਰ ਆਪਾਂ ਗੱਲ ਕਰਦੇ ਹਾਂ ਕਿ ਸਾਡੀ ਪੁਰਾਣੀ ਪੈਨਸ਼ਨ ਵਾਲੇ ਸਾਥੀਆਂ ਦੀ ਗਿਣਤੀ ਦੋ ਲੱਖ ਦੇ ਤਕਰੀਬਨ ਆਪਾਂ ਦੱਸਦੇ ਹਾਂ, ਪੰਜਾਬ ਪੇਅ ਸਕੇਲ ਵਾਲੇ ਸਾਥੀਆਂ ਦੀ ਗਿਣਤੀ ਆਪਾਂ ਲਗਭਗ ਪੰਜਾਹ ਤੋਂ ਸੱਠ ਹਜ਼ਾਰ ਦੱਸਦੇ ਹਾਂ, ਤਾਂ ਜੇਕਰ ਅਸੀਂ ਸਾਰੇ ਇਕਜੁੱਟ ਹੋ ਕੇ ਲੜੀਏ ਤਾਂ ਐਵੇਂ ਕਿਵੇਂ ਹੈ ਕਿ ਇਹ ਜਿਹੜੇ ਆਪਣੇ ਮਸਲੇ ਹੈਗੇ ਉਹ ਹੱਲ ਨਾ ਹੋਣ। ਤਾਂ ਸਾਥੀਓ ਇਹ ਜਿਹੜਾ ਮੋਰਚਾ ਬਣਿਆ ਤਾਂ ਇਹਦੇ ਵਿੱਚ ਜਿਹੜਾ ਉਹ ਅਧਿਆਪਕ ਵਰਗ ਦੇ ਨਾਲ ਨਾਲ ਦੂਸਰੇ ਵਿਭਾਗਾਂ ਤੋਂ ਵੀ ਆਪਣੇ ਮੁਲਾਜ਼ਮ ਸਾਥੀ ਆਪਣੇ ਨਾਲ ਨੇ। ਤਾਂ ਹੁਣ ਆਪਣਾ ਸਾਰਿਆਂ ਦੇ ਵਾਸਤੇ ਉਹ ਸਮਾਂ ਆ ਗਿਆ ਕਿ ਜਿਸ ਸਮੇਂ ਆਪਣਾ ਸਾਰਿਆਂ ਦਾ ਘਰਾਂ ਦੇ ਵਿੱਚੋਂ ਬਾਹਰ ਨਿਕਲਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ। ਤਾਂ ਆਪਾਂ ਦੇਖ ਸਕਦੇ ਹਾਂ ਕਿ ਪਿਛਲਾ ਜਿਹੜਾ ਚਾਰ ਸਾਲਾਂ ਦਾ ਇਹਨਾਂ ਦਾ ਸਮਾਂ ਬੀਤਿਆ ਹੈਗਾ, ਤਾਂ ਇਹ ਚਾਰ ਸਾਲਾਂ ਦੇ ਸਮੇਂ ਦੇ ਵਿੱਚ ਤੁਹਾਡੇ ਨਾਲ ਕੀਤਾ ਕੋਈ ਵੀ ਵਾਅਦਾ ਜਿਹੜਾ ਹੈਗਾ, ਜਿਹੜਾ ਖਾਸ ਤੌਰ ਤੇ ਆਪਾਂ ਮੁਲਾਜ਼ਮਾਂ ਦੇ ਨਾਲ ਗੱਲ ਕਰਦੇ ਹਾਂ, ਜਿਵੇਂ ਕਿ ਹੁਣ ਆਪਾਂ ਪੈਨਸ਼ਨ ਦੀ ਹੀ ਗੱਲ ਕਰ ਲਈਏ, ਪੈਨਸ਼ਨ ਦਾ ਨੋਟੀਫਿਕੇਸ਼ਨ ਦੇਖ ਲਓ ਸਾਥੀਓ, ਅੱਜ ਕਿੰਨਾ ਸਮਾਂ ਹੋ ਗਿਆ, ਲੇਕਿਨ ਉਹ ਵੀ ਜਿਹੜਾ ਉਹ ਤੁਹਾਡੇ ਤੇ ਲਾਗੂ ਨਹੀਂ ਹੁੰਦੀ ਹੈਗੀ। ਤੁਸੀਂ ਉਮੀਦ ਰੱਖੀ ਸੀਗੀ ਕਿ ਤੁਹਾਨੂੰ ਸੋਲਾਂ ਪਰਸੈਂਟ ਜਿਹੜਾ ਡੀਏ ਤੁਹਾਡਾ ਵਾਪਸ ਬੈਕ ਤੇ ਚੱਲ ਰਿਹਾ ਹੈਗਾ, ਦੀਵਾਲੀ ਤੇ ਬੜੀ ਉਮੀਦ ਹੈਗੀ ਸੀਗੀ ਤੁਹਾਨੂੰ ਕਿ ਸਾਡੇ ਤੇ ਚਾਰ ਪਰਸੈਂਟ ਦਾ ਤਾਂ ਇੰਕਰੀਮੈਂਟ ਜਿਹੜਾ ਹੈਗਾ ਉਹ ਲੱਗ ਹੀ ਜਾਣਾ ਹੈਗਾ। ਤਾਂ ਦੇਖ ਲਓ ਕਿ ਉਹਨਾਂ ਨੇ ਤੁਹਾਡੇ ਨਾਲ ਕਿਸ ਤਰੀਕੇ ਦੇ ਨਾਲ ਤੁਹਾਨੂੰ ਮਾਰਾਂ ਦਿੱਤੀਆਂ ਨੇ, ਤੁਹਾਨੂੰ ਘਰਾਂ ਦੇ ਵਿੱਚ ਬਿਠਾਇਆ ਗਿਆ, ਤੁਸੀਂ ਘਰ ਤੋਂ ਸਕੂਲ ਤੇ ਸਕੂਲ ਤੋਂ ਘਰ ਜਾਂ ਘਰ ਤੋਂ ਦਫ਼ਤਰ, ਦਫ਼ਤਰ ਤੋਂ ਘਰ ਤੱਕ ਦੇ ਜਿਹੜਾ ਆਪਾਂ ਲੋਕਾਂ ਨੇ ਸਫ਼ਰ ਬਣਾ ਲਿਆ, ਉਹਦਾ ਆਪਾਂ ਨੂੰ ਨੁਕਸਾਨ ਕਿੰਨਾ ਹੋ ਗਿਆ। ਦੋ ਹਜ਼ਾਰ ਚਾਰ ਤੋਂ ਬਾਅਦ ਵਾਲਿਆਂ ਨੇ ਦੇ ਲਈ ਇਹਨਾਂ ਨੇ ਪੈਨਸ਼ਨ ਖੋਈ, ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਵਾਲਿਆਂ ਵਾਸਤੇ ਜਿਹੜਾ ਉਹ ਇਹਨਾਂ ਨੇ ਪੰਜਾਬ ਪੇਅ ਸਕੇਲ ਇੰਨੇ ਵੱਡੇ ਪੱਧਰ ਤੇ ਖੋਇਆ ਕਿ ਉਹਨਾਂ ਦੇ ਘਰਾਂ ਦੇ ਗੁਜ਼ਾਰੇ ਨਹੀਂ ਹੁੰਦੇ। ਸੋਲਾਂ ਪਰਸੈਂਟ ਡੀਏ ਪਿੱਛੇ ਚੱਲ ਰਿਹਾ, ਪੇਂਡੂ ਭੱਤਾ ਜਿਹੜਾ ਉਹ ਤੁਹਾਥੋਂ ਖੋਹ ਲਿਆ, ਤਾਂ ਉਹਦਾ ਵੀ ਇੱਕ ਕਿੰਨਾ ਵੱਡਾ ਨੁਕਸਾਨ ਅਸੀਂ ਦੇਖਦੇ ਹੈਗੇ ਆ ਕਿ ਜਿਹੜੇ ਪਿੰਡਾਂ ਦੇ ਵਿੱਚ ਨੌਕਰੀ ਕਰ ਰਹੇ ਨੇ ਉਹ ਉਸ ਚੀਜ਼ ਦਾ ਵੀ ਕਿੰਨਾ ਨੁਕਸਾਨ ਹੋ ਰਿਹਾ ਹੈ। ਇਸੇ ਤਰੀਕੇ ਦੇ ਨਾਲ ਜੇਕਰ ਆਪਾਂ ਬਾਰਡਰ ਭੱਤੇ ਦੀ ਵੀ ਗੱਲ ਕਰਦੇ ਹਾਂ ਤੇ ਉਹਦੇ 'ਚ ਵੀ ਤੁਸੀਂ ਦੇਖ ਲਓ ਕਿਹੜੀਆਂ ਕੰਡੀਸ਼ਨਾਂ ਲਗਾਈਆਂ ਜਾ ਰਹੀਆਂ ਨੇ ਕਿ ਜੇਕਰ ਕੱਲ ਨੂੰ ਤੁਸੀਂ ਬਾਰਡਰ ਡਿਸਟ੍ਰਿਕਟ ਛੱਡ ਕੇ ਜਾਂਦੇ ਹੈਗੇ ਹੋ ਤਾਂ ਤੁਹਾਨੂੰ ਬਾਰਾਂ ਪਰਸੈਂਟ ਵਿਆਜ ਦੇ ਤਹਿਤ ਜਿਹੜਾ ਹੈ, ਜਿਹੜੀ ਤੁਸੀਂ ਬਾਰਡਰ ਭੱਤਾ ਲਿਆ ਹੈਗਾ, ਤਾਂ ਉਹਦੀ ਤੁਹਾਨੂੰ ਵਾਪਸੀ ਕਰਨੀ ਪਊਗੀ। ਸੋ ਆਪਾਂ ਇਸ ਚੀਜ਼ ਨੂੰ ਸਮਝੀਏ ਕਿ ਜਿਹੜੀ ਇਹ ਸਰਕਾਰ ਜਿਸ ਨੇ ਪੰਜਾਬੀਆਂ ਨੂੰ ਬਹੁਤ ਵੱਡੇ ਸੁਪਨੇ ਵਿਖਾਏ ਸੀਗੇ, ਤੇ ਜਿਹੜੀ ਪੰਜਾਬੀਆਂ ਦੀ ਜਿਹੜੀ ਧਰਤੀ ਹੈਗੀ ਹੈ, ਗੁਰੂਆਂ ਪੀਰਾਂ ਤੇ ਸ਼ਹੀਦਾਂ ਦੀ ਜਿਹੜੀ ਇਹ ਧਰਤੀ ਹੈ, ਇਹ ਸਾਰੇ ਸੰਸਾਰ ਦੇ ਵਿੱਚ ਜਿਹੜਾ ਹੈਗਾ ਉਹ ਆਪਣੇ ਹੱਕਾਂ ਦੇ ਲਈ ਔਰ ਸੰਸਾਰ ਦੇ ਚਾਨਣ ਮੁਨਾਰੇ ਦੇ ਰੂਪ ਦੇ ਵਿੱਚ ਸਾਥੀਓ ਪੇਸ਼ ਹੁੰਦੀ ਰਹੀ ਹੈ। ਔਰ ਇੱਥੋਂ ਦੇ ਜਿਹੜੇ ਲੋਕ ਹੈ, ਜਦੋਂ ਵੀ ਇਹਨਾਂ ਨੂੰ ਵੰਗਾਰਿਆ ਗਿਆ, ਇਹਨਾਂ ਨੇ ਇੱਕੀ ਦੀ ਇਕੱਤੀ ਪਾਈ ਹੈ। ਤੇ ਹੁਣ ਮੁਲਾਜ਼ਮ ਸਾਥੀਓ, ਤੁਹਾਡਾ ਸਮਾਂ ਆ ਗਿਆ ਕਿ ਤੁਸੀਂ ਵੀ ਹੁਣ ਜਿਹੜਾ ਹੈਗਾ ਇਸ ਸਰਕਾਰ ਨੂੰ ਜਿਹੜਾ ਉਹ ਇੱਕੀ ਦੀ ਇਕੱਤੀ ਪਾਓ। ਤੁਸੀਂ ਆਪਣੀ ਜਿਹੜੀ ਤੁਹਾਡੇ ਨਾਲ ਜਿਵੇਂ ਕਿ ਤੁਹਾਨੂੰ ਸਟਾਰਟਿੰਗ ਤੋਂ ਇਹ ਹੈਗਾ ਸੀ ਕਿ ਸਰਕਾਰ ਨਵੀਂ ਨਵੀਂ ਆਈ ਹੈ, ਸੋ ਤੁਸੀਂ ਕਿਹਾ ਕਿ ਹਾਂ, ਆਪਾਂ ਨੂੰ ਦੋ ਕੁ ਸਾਲ ਦਾ ਤਾਂ ਵੈਸੇ ਇੰਤਜ਼ਾਰ ਕਰ ਲੈਣਾ ਚਾਹੀਦਾ। ਸੋ ਤੁਸੀਂ ਉਸ ਸਮੇਂ ਵੀ ਜਿਹੜਾ ਉਹ ਕੰਫਰਟ ਜ਼ੋਨ ਦੇ ਵਿੱਚ ਬੈਠੇ ਰਹੇ, ਲੇਕਿਨ ਲੜਨ ਵਾਲੀਆਂ ਧਿਰਾਂ ਆਪਾਂ ਨੂੰ ਉਸ ਸਮੇਂ ਵੀ ਸੂਚਿਤ ਕਰ ਰਹੀਆਂ ਸੀ ਕਿ ਇਹ ਜਿਹੜਾ ਇਹ ਜਿਹੜੀ ਸਰਕਾਰ ਹੈਗੀ ਆ, ਇਹਨੇ ਐਵੇਂ ਦਾ ਕੁਝ ਨਹੀਂ ਕਰਨਾ ਹੈਗਾ, ਸਿਰਫ ਤੇ ਸਿਰਫ ਜਿਹੜਾ ਇਹ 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 ਜਿਹੜੀ ਸਰਕਾਰ ਹੈਗੀ ਹੈ, ਦੂਸਰੀਆਂ ਸਰਕਾਰਾਂ ਵਾਂਗੂ ਇਹ ਵੀ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੀ ਜਿਹੜੀ ਹੈਗੀ ਆ ਉਹ ਖੇਡ ਹੈਗੀ, ਔਰ ਇਸ ਨੂੰ ਜਿਹੜਾ ਹੈਗਾ ਕਾਰਪੋਰੇਟ ਘਰਾਣਿਆਂ ਦੁਆਰਾ ਹੀ ਚਲਾਇਆ ਜਾ ਰਿਹਾ ਹੈਗਾ। ਸੋ ਉਸੇ ਹੀ ਪਾਲਿਸੀ ਦੇ ਤਹਿਤ ਸਾਥੀਓ ਇਹ ਸਭ ਕੁਝ ਜਿਹੜਾ ਉਹ ਤੁਹਾਡੇ ਨਾਲ ਹੋਇਆ, ਨਾ ਤੁਹਾਡੀ ਪੈਨਸ਼ਨ ਲੱਗੀ, ਨਾ ਤੁਹਾਡਾ ਪੰਜਾਬ ਪੇਅ ਸਕੇਲ ਲੱਗਿਆ। ਹੁਣ ਪੰਜਾਬ ਪੇਅ ਸਕੇਲ ਵਾਲੇ ਸਾਥੀ ਵੀ ਜਿਹੜਾ ਉਹ ਇਸ ਚੀਜ਼ ਤੋਂ ਪ੍ਰਭਾਵਿਤ ਨੇ, ਤੇ ਉਹ ਨਾਲ ਦੀ ਨਾਲ ਜਿਹੜਾ ਹੈਗਾ ਉਹ ਪੁਰਾਣੀ ਪੈਨਸ਼ਨ ਤੋਂ ਵੀ ਪ੍ਰਭਾਵਿਤ ਨੇ। ਇਸੇ ਤਰੀਕੇ ਦੇ ਨਾਲ ਉਹ ਡੀਏ ਤੋਂ ਵੀ ਪ੍ਰਭਾਵਿਤ ਨੇ, ਪੇਂਡੂ ਭੱਤੇ ਤੋਂ ਵੀ ਪ੍ਰਭਾਵਿਤ ਨੇ। ਸੋ ਸਰਕਾਰਾਂ ਨੇ ਆਪਣੇ ਇਹ ਜਿਹੜੇ ਮੁਲਾਜ਼ਮ ਸਾਥੀਆਂ ਦਾ ਜਿਹੜਾ ਇੱਕ ਏਕਾ ਹੋ ਰਿਹਾ ਸੀ, ਜਾਂ ਇਸ ਏਕੇ ਦੇ ਤਹਿਤ ਜਿਹੜਾ ਉਹ ਸਰਕਾਰ ਦੇ ਵਿਰੁੱਧ ਇੱਕ ਲੜਾਈ ਵੱਡੀ ਵਿੱਢਣਾ ਚਾਹੁੰਦੇ ਸੀਗੇ, ਤਾਂ ਪਿੱਛੇ ਜੇ ਤੁਸੀਂ ਦੇਖ ਸਕਦੇ ਹੋ ਕਿ ਸਿੱਖਿਆ ਵਿਭਾਗ ਦੇ ਵਿੱਚ ਜਿਹੜਾ ਉਹ ਨਵਿਆਂ ਤੇ ਪੁਰਾਣਿਆਂ ਨੂੰ ਤੋੜਨ ਦੇ ਵਾਸਤੇ, ਉਹਨਾਂ ਦੇ ਵਿੱਚ ਵਖਰੇਵਾਂ ਕਰਨ ਦੇ ਵਾਸਤੇ ਜਿਹੜਾ ਉਹ ਵੀ ਸਰਕਾਰ ਨੇ ਇੱਕ ਚਾਲ ਜਿਹੜੀ ਹੈ ਉਹ ਆਪਣੇ ਲੈਵਲ ਤੇ ਚੱਲੀ ਹੈਗੀ ਆ। ਸੋ ਸਰਕਾਰ ਤੁਹਾਡੇ ਮੂਹਰੇ ਸਾਥੀਓ ਸਮੇਂ-ਸਮੇਂ ਤੇ ਬੜੀਆਂ ਜਿਹੜੀਆਂ ਉਹ ਤੁਹਾਡੇ ਵਿੱਚ ਪਾੜਾਂ ਪਾਉਣ ਦੇ ਵਾਸਤੇ, ਤੁਹਾਡੇ ਵਿੱਚ ਵਖਰੇਵਾਂ ਕਰਨ ਦੇ ਵਾਸਤੇ ਚਾਲਾਂ ਚੱਲੂਗੀ, ਸਾਜ਼ਿਸ਼ਾਂ ਕਰੂਗੀ। ਤੁਹਾਨੂੰ ਸਮਝਣਾ ਪੈਣਾ ਕਿ ਸਰਕਾਰ ਦਾ ਇਹ ਲਾਸਟ ਇਲੈਕਸ਼ਨ ਜਿਹੜਾ ਈਅਰ ਹੈਗਾ, ਤਾਂ ਇਸ ਨੂੰ ਆਪਾਂ ਇਹ ਇਸ ਨਜ਼ਰੀਏ ਨਾਲ ਸਮਝੀਏ ਕਿ ਲਾਸਟ ਇਲੈਕਸ਼ਨ ਈਅਰ ਦੇ ਵਿੱਚ ਜੋ ਕੁਝ ਚਾਰ ਸਾਲਾਂ ਵਿੱਚ ਨਹੀਂ ਹੋਇਆ, ਤਾਂ ਉੱਥੇ ਆਪਣੇ ਵਿੱਚ ਵੀ ਕੀ ਕੀ ਕਮੀਆਂ ਸਨ, ਕਿਉਂ ਅਸੀਂ ਇਕੱਠੇ ਨਹੀਂ ਹੋਏ, ਜਾਂ ਕਿਉਂ ਜਿਹੜਾ ਹੈਗਾ ਅਸੀਂ ਸਰਕਾਰ ਦੇ ਵਿਰੁੱਧ ਉਹ ਵੱਡੀ ਲੜਾਈ ਨਹੀਂ ਬਣਾ ਸਕੇ ਜਿਸ ਦੇ ਨਾਲ ਸਾਡੀਆਂ ਮੰਗਾਂ ਪੂਰੀਆਂ ਹੋਣ। ਸੋ ਸਾਥੀਓ, ਅਸੀਂ ਨੇ ਬਹੁਤ ਸਮਾਂ ਜਿਹੜਾ ਹੈਗਾ ਉਹ ਕਹਿ ਲਓ ਪਹਿਲਾਂ ਦਲਾਸਿਆਂ ਦੇ ਵਿੱਚ ਕਿ ਹਾਂ, ਇਹ ਨਵੇਂ ਆਏ ਨੇ, ਇਹਨਾਂ ਨੂੰ ਟਾਈਮ ਚਾਹੀਦਾ ਹੈਗਾ। ਸੋ ਅਸੀਂ ਆਪਣੇ ਆਪ ਨੂੰ, ਆਪਣੇ ਮਨਾਂ ਨੂੰ, ਆਪਣੇ ਨਾਲ ਵਾਲਿਆਂ ਨੂੰ ਵੀ ਦਲਾਸੇ ਦਿੰਦੇ ਰਹੇ, ਜਿਸ ਦਾ ਸਾਨੂੰ ਨੁਕਸਾਨ ਹੋਇਆ। ਔਰ ਉਸ ਤੋਂ ਬਾਅਦ ਅਸੀਂ ਕੋਰਟਾਂ ਵੱਲ ਵੀ ਜਿਹੜਾ ਹੈਗਾ ਉਹ ਵੀ ਰੁੱਖ ਅਪਣਾਇਆ, ਉਹ ਵੀ ਅਸੀਂ ਦੇਖ ਲਿਆ। ਕੋਰਟਾਂ ਦੇ ਵਿੱਚੋਂ ਵੀ ਜਿਹੜਾ ਹੈਗਾ ਸਾਥੀਓ ਸਾਨੂੰ ਕੀ ਮਿਲਿਆ, ਉਹ ਵੀ ਅਸੀਂ ਦੇਖ ਚੁੱਕੇ ਹੈਗੇ ਆ।
ਭਾਵ ਕਿ ਸਰਕਾਰ ਦੇ ਕੋਲ ਜਿਹੜੀ ਇਹ ਆਈਪੀਐਸ ਪੀਸੀਐਸ ਲੋਬੀ ਬੈਠੀ ਹੈਗੀ ਹੈ, ਜਿਨ੍ਹਾਂ ਦਾ ਡੀਏ ਵੀ ਉਹਨਾਂ ਦਾ ਟਾਈਮ ਤੇ ਵੱਧ ਜਾਂਦਾ, ਉਹਨਾਂ ਦੀਆਂ ਸਾਰੇ ਜਿੰਨੇ ਬੈਨੀਫਿਟ ਹੈਗੇ ਉਹ ਸਮੇਂ ਤੇ ਮਿਲ ਜਾਂਦੇ ਨੇ, ਲੇਕਿਨ ਜਿਹੜਾ ਮੁਲਾਜ਼ਮ ਵਰਗ ਇੰਨੀ ਇੰਨੀ ਆਪਣੀ ਸੇਵਾ ਸਮਾਜ ਦੇ ਹਿੱਤ ਦੇ ਵਿੱਚ ਦਿੰਦਾ ਹੈਗਾ, ਉਹਨਾਂ ਦੇ ਨਾਲ ਜਿਹੜਾ ਹੈਗਾ ਕਿਤੋਂ ਵੀ ਇਨਸਾਫ ਨਹੀਂ ਹੁੰਦਾ ਹੈਗਾ। ਔਰ ਜਿਹੜੀ ਚੀਜ਼ ਮੁਲਾਜ਼ਮ ਦੇ ਵਿਰੋਧੀ ਕੋਈ ਸੁਪਰੀਮ ਕੋਰਟ, ਹਾਈ ਕੋਰਟ ਤੋਂ ਆਉਂਦੀ ਹੈ, ਉਹ ਤੁਰੰਤ ਪ੍ਰਭਾਵ ਅਧੀਨ ਲਾਗੂ ਹੁੰਦੀ ਹੈ, ਔਰ ਜਿਹੜੀ ਚੀਜ਼ ਜਿਹੜੀ ਹੈ ਮੁਲਾਜ਼ਮ ਦੇ ਹੱਕ ਦੇ ਵਿੱਚ ਹੁੰਦੀ ਹੈ, ਮੁਲਾਜ਼ਮਾਂ ਦੇ ਹਿੱਤਾਂ ਦੀ ਰਾਖੀ ਕਰਦੀ ਕੋਈ ਚੀਜ਼ ਸੁਪਰੀਮ ਕੋਰਟ ਔਰ ਹਾਈ ਕੋਰਟ ਤੋਂ ਆਉਂਦੀ ਹੈਗੀ ਹੈ, ਉਹਨਾਂ ਨੂੰ ਜਿਹੜਾ ਸਰਕਾਰਾਂ ਹਮੇਸ਼ਾ ਹੀ ਜਿਹੜਾ ਸਾਥੀਓ ਤੋੜ ਮਰੋੜ ਕੇ ਲਾਗੂ ਕਰਨ ਦੀ ਕੋਸ਼ਿਸ਼ ਕਰਦੀਆਂ ਨੇ, ਜਾਂ ਆਪਾਂ ਇਹ ਵੀ ਕਹਿ ਲਈਏ ਉਹਨਾਂ ਨੂੰ ਲਾਗੂ ਕਰਨ ਦੀ ਉਹਨਾਂ ਦੀ ਕੋਈ ਹੁੰਦੀ ਨਹੀਂ ਹੈਗੀ ਕਿ ਅਸੀਂ ਜਿਹੜਾ ਉਹ ਲਾਗੂ ਕਰ ਦਈਏ। ਸੋ ਇਹ ਗੱਲਾਂ ਨੇ, ਇਹ ਜਿਹੜਾ ਸਮਾਂ ਆ ਗਿਆ ਬਹੁਤ ਉਹ ਵਾਲਾ ਸਮਾਂ ਹੈਗਾ ਜਿੱਥੇ ਆਪਾਂ ਨੂੰ ਸਾਰਿਆਂ ਨੂੰ ਦਮਖਮ ਦਿਖਾਉਣ ਦੀ ਲੋੜ ਹੈਗੀ ਹੈ। ਜਿਵੇਂ ਕਿ ਇਸ ਮੋਰਚੇ ਦੇ ਨਾਮ ਤੋਂ ਹੀ ਸਪਸ਼ਟ ਹੈਗਾ ਔਰ ਤੁਸੀਂ ਦੇਖ ਸਕਦੇ ਹੋ ਕਿ ਮੋਰਚਾ ਜਦੋਂ ਬਣ ਗਿਆ ਤਾਂ ਉੱਥੇ ਹੁਣ ਮੁਲਾਜ਼ਮਾਂ ਦਾ ਵੀ ਫਰਜ਼ ਬਣਦਾ ਹੈਗਾ। ਜਦੋਂ ਨਵੇਂ ਤੇ ਪੁਰਾਣੇ ਇਕੱਠੇ ਹੋ ਗਏ ਨੇ, ਜਦੋਂ ਨਵਿਆਂ ਤੇ ਪੁਰਾਣਿਆਂ ਨੇ ਇੱਕ ਸੰਕਲਪ ਲੈ ਲਿਆ ਕਿ ਚਾਰ ਮੁੱਖ ਜਿਹੜੀਆਂ ਮੰਗਾਂ ਨੇ, ਪੁਰਾਣੀ ਪੈਨਸ਼ਨ, ਪੰਜਾਬ ਪੇਅ ਸਕੇਲ ਜਿਹੜਾ ਡੀਏ ਪਿੱਛੇ ਚੱਲ ਰਿਹਾ ਔਰ ਪੇਂਡੂ ਭੱਤਾ, ਜਿਹੜੀ ਕਿ ਜਿਸ ਦਾ ਕਿ ਪੰਜਾਬ ਦੇ ਮੁਲਾਜ਼ਮਾਂ ਨੂੰ ਇੱਕ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈਗਾ, ਤਾਂ ਉਹਨਾਂ ਮੰਗਾਂ ਨੂੰ ਪੂਰਾ ਕਰਵਾਉਣ ਦੇ ਵਾਸਤੇ ਸਾਡੇ ਜਿਹੜੇ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਨੇ ਜਿਹੜੀ ਪਹਿਲ ਕਦਮੀ ਵਿਖਾਈ ਹੈ, ਉਹਨਾਂ ਨੇ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਦੇ ਜੋ ਨਿੱਜੀ ਮੰਗਾਂ ਦੇ ਵਾਸਤੇ ਜਿਹੜੀਆਂ ਜਥੇਬੰਦੀਆਂ ਲੜ ਰਹੀਆਂ ਨੇ ਉਹ ਅਲੱਗ ਤੋਂ, ਲੇਕਿਨ ਜਿਹੜੀਆਂ ਪ੍ਰਾਇਓਰਟੀ ਬੇਸ ਤੇ ਜਿਸ ਦੇ ਨਾਲ ਪੰਜਾਬ ਦੇ ਹਰ ਮੁਲਾਜ਼ਮ ਵਰਗ ਦਾ ਘਰ ਪ੍ਰਭਾਵਿਤ ਹੁੰਦਾ ਹੈ, ਬੱਚਿਆਂ ਦੀ ਪੜ੍ਹਾਈ ਪ੍ਰਭਾਵਿਤ ਹੁੰਦੀ ਹੈ, ਮਾਂ-ਪਿਓ ਦਾ ਇਲਾਜ ਪ੍ਰਭਾਵਿਤ ਹੁੰਦਾ, ਉਹਨਾਂ ਦਾ ਆਪਣਾ ਬੁਢਾਪਾ, ਜਿਹੜੇ ਮੁਲਾਜ਼ਮ ਹੈਗੇ ਜਿਹੜੇ ਰਿਟਾਇਰਮੈਂਟ ਤੇ ਆਏ ਹੋਏ ਹੈਗੇ, ਉਹਨਾਂ ਦਾ ਬੁਢਾਪਾ ਪ੍ਰਭਾਵਿਤ ਹੁੰਦਾ ਨੇ। ਸੋ ਉਹਨਾਂ ਮੰਗਾਂ ਨੂੰ ਲਾਗੂ ਕਰਵਾਉਣ ਦੇ ਵਾਸਤੇ, ਉਹਨਾਂ ਦਾ ਹੱਲ ਕਰਵਾਉਣ ਦੇ ਵਾਸਤੇ, ਆਪਣਾ ਹੱਕ ਲੈਣ ਦੇ ਵਾਸਤੇ ਜਿਹੜਾ ਮੋਰਚਾ ਸਥਾਪਿਤ ਕੀਤਾ ਗਿਆ, ਉੱਥੇ ਹੁਣ ਤੁਹਾਡਾ ਵੀ ਸਾਰਿਆਂ ਦਾ ਫਰਜ਼ ਬਣਦਾ ਕਿ ਲੀਡਰਸ਼ਿਪ ਨੇ ਜਿਹੜਾ ਉਹ, ਜਿਵੇਂ ਕਿ ਅਕਸਰ ਗੱਲ ਚੱਲਦੀ ਹੈ ਕਿ ਪ੍ਰਧਾਨਗੀਆਂ ਜਿਹੜੀਆਂ ਹੈਗੀਆਂ ਉਹ ਉਹ ਆਗੂਆਂ ਨੂੰ ਇਕੱਠਾ ਇਕੱਠਿਆਂ ਨਹੀਂ ਹੋਣ ਦਿੰਦੀਆਂ ਹੈਗੀਆਂ। ਸੋ ਜਿੰਨੀਆਂ ਜਥੇਬੰਦੀਆਂ ਹੁਣ ਤੱਕ ਮੋਰਚੇ ਦੇ ਵਿੱਚ ਆਈਆਂ ਨੇ, ਉਹ ਪੰਜਾਬ ਦੇ ਜਿਹੜੇ ਲੋਕਾਂ ਦੀ, ਪੰਜਾਬ ਦੀ ਆਵਾਮ ਦੀ, ਮੁਲਾਜ਼ਮਾਂ ਦੀ ਜਿਹੜੀ ਮੰਗ ਹੈਗੀ ਸੀ ਇਕੱਠੇ ਹੋ ਔਰ ਅਸੀਂ ਜਿਹੜਾ ਅਸੀਂ ਤਾਂ ਤੁਹਾਡੇ ਪਿੱਛੇ ਆਉਣੇ ਆ। ਸੋ ਮੁਲਾਜ਼ਮ ਆਗੂਆਂ, ਅਧਿਆਪਕ ਜਥੇਬੰਦੀਆਂ ਜਾਂ ਦੂਸਰੀਆਂ ਮੁਲਾਜ਼ਮ ਜਥੇਬੰਦੀਆਂ ਦੇ ਜਿਹੜੇ ਆਗੂ ਸੀ, ਉਹਨਾਂ ਨੇ ਇਸ ਦੇ ਵਿੱਚ ਜਿਹੜਾ ਹੈਗਾ ਉਹ ਕਦਮ ਅੱਗੇ ਕਰ ਲਿਆ, ਹੁਣ ਤੁਹਾਡੀ ਵਾਰੀ ਹੈ। ਤਾਂ ਇਹ ਜਿਹੜੀ ਚਰਚਾ ਹੈਗੀ ਹੈ, ਪੰਦਰਾਂ ਤਰੀਕ ਨੂੰ ਜਿਹੜੀ ਸੰਗਰੂਰ ਰੈਲੀ ਹੋਣ ਜਾ ਰਹੀ ਹੈ, ਇਹ ਰੈਲੀ ਨਹੀਂ, ਇਸ ਨੂੰ ਮਹਾਂ ਰੈਲੀ ਬਣਾ ਦਈਏ। ਇਹਦੇ ਵਿੱਚ ਆਪਣੇ ਆਪ ਹੀ ਜਿਹੜਾ ਹੈਗਾ ਉਹ ਸਿੱਧਾ ਇਸ ਬਦਲਾਅ ਵਾਲੀ ਸਰਕਾਰ ਨੂੰ ਜਿਹੜਾ ਹੈਗਾ ਇੱਕ ਸਿੱਧਾ ਸਿੱਧਾ ਸੁਨੇਹਾ ਜਾਵੇ ਕਿ ਪੰਜਾਬ ਦੇ ਮੁਲਾਜ਼ਮਾਂ ਦਾ ਜਿਹੜਾ ਹੈਗਾ ਉਹ ਹਰ ਵਰਗ ਦੇ ਮੁਲਾਜ਼ਮਾਂ ਦਾ ਜਿਹੜਾ ਉਹ ਏਕਾ ਹੋ ਚੁੱਕਿਆ ਹੈਗਾ, ਔਰ ਜੇਕਰ ਹੁਣ ਇਹਨਾਂ ਦਾ ਹੱਲ ਨਹੀਂ ਹੋਇਆ ਤਾਂ ਇਹ ਸਾਡਾ ਜਿਹੜਾ ਤਖਤਾ ਜਿਹੜਾ ਉਹ ਪਲਟ ਦੇਣਗੇ। ਇਹ ਆਵਾਜ਼ ਸਾਨੂੰ ਬਣਾਉਣੀ ਪੈਣੀ ਹੈ, ਇਹ ਪੰਜਾਬ ਦੇ ਮੁਲਾਜ਼ਮਾਂ ਨੂੰ ਇਹ ਵਾਲਾ ਏਕਾ ਦਿਖਾਉਣਾ ਪੈਣਾ, ਫਿਰ ਜਾ ਕੇ ਜਿਹੜਾ ਹੈਗਾ ਸਾਥੀਓ ਸਾਡੀਆਂ ਜਿਹੜੀਆਂ ਇਹ ਇੰਨੀਆਂ ਜਿਹੜੀਆਂ ਵਿੱਤੀ ਮੰਗਾਂ ਨੇ ਇਹਨਾਂ ਦਾ ਫਿਰ ਹੱਲ ਹੋਣਾ ਹੈਗਾ। ਤਾਂ ਇਹਦੇ ਲਈ ਹਰ ਸਕੂਲ ਦੇ ਵਿੱਚ, ਹਰ ਦਫ਼ਤਰ ਦੇ ਵਿੱਚ, ਹਰ ਘਰ ਦੇ ਵਿੱਚ ਜਦੋਂ ਵੀ ਆਉਣ ਵਾਲੇ ਜਿਹੜੇ ਆਪਣੇ ਕੋਲ ਤਿੰਨ ਤੋਂ ਚਾਰ ਦਿਨ ਹੈਗੇ ਆ, ਇਹਦੇ ਤੇ ਸਿਰਫ ਇਹੀ ਚਰਚਾ ਹੋਵੇ, ਅਸੀਂ ਹਰ ਇੱਕ ਨੂੰ ਫੋਨ ਕਰੀਏ ਤੇ ਅੱਗੋਂ ਜਿਹਨੂੰ ਅਸੀਂ ਫੋਨ ਕਰ ਰਹੇ ਹਾਂ ਉਹ ਪਹਿਲਾਂ ਹੀ ਇਹ ਗੱਲ ਕਵੇ ਕਿ ਹਾਂ ਭਾਈ ਮੈਂ ਤਾਂ live ਦੇਖ ਲਿਆ ਸੀਗਾ, ਮੈਨੂੰ ਗਰੁੱਪਾਂ ਦੇ ਵਿੱਚ ਮੈਸੇਜ ਲੱਗ ਗਿਆ ਸੀਗਾ, ਸਾਡੇ ਬਲਾਕ ਪ੍ਰਧਾਨ ਨੇ ਸਾਡੇ ਤੱਕ ਮੈਸੇਜ ਲਗਾਤਾ ਸੀਗਾ, ਸਾਡੇ ਜ਼ਿਲ੍ਹਾ ਪ੍ਰਧਾਨ ਵੱਲੋਂ ਵੀ ਜਿਹੜਾ ਸਾਡੇ ਤੱਕ ਮੈਸੇਜ ਲੱਗ ਗਿਆ ਸੀ, ਜ਼ਿਲ੍ਹਾ ਕਮੇਟੀ ਨੇ ਮੈਸੇਜ ਲਾਇਆ, ਮੈਨੂੰ ਮੇਰੇ ਨਾਲ ਦੇ ਨੇ ਫੋਨ ਕਰਤਾ ਸੀ, ਮੈਂ ਤਾਂ ਆ ਰਿਹਾ, ਮੈਂ ਤਾਂ ਆ ਰਹੀ ਹਾਂ। ਸੋ ਇਹ ਇੱਕ ਲਹਿਰ ਬਣਾਈਏ, ਇਸ ਨੂੰ ਆਪਾਂ ਭਰਵਾਂ ਹੁੰਗਾਰਾ ਦਈਏ ਔਰ ਇਹ ਇਹੋ ਜਿਹੀ ਲਹਿਰ ਬਣਾ ਦਈਏ ਜਿਹੜੀ ਪਹਿਲਾਂ ਹੀ ਜਿਹੜਾ ਇਹ ਇਸ ਪੁਰਾਣੀ ਪੁਰਾਣੇ ਸਕੇਲ ਪੈਨਸ਼ਨ ਭੱਤੇ ਮੋਰਚਾ ਦਾ ਜਿਹੜਾ ਇਹ ਪਹਿਲਾ ਹੀ ਜਿਹੜਾ ਐਕਸ਼ਨ ਹੈਗਾ ਉਹ ਆਪਣੇ ਆਪ ਦੇ ਵਿੱਚ ਇੱਕ ਇਤਿਹਾਸਿਕ ਇਕੱਠ ਦੇ ਨਾਲ ਜਿਹੜਾ ਹੈਗਾ ਸਾਥੀਓ ਉਹ ਰੂਬਰੂ ਹੋਵੇ ਔਰ ਇਸ ਸੱਤਾ ਦੇ ਵਿੱਚ ਹੰਕਾਰੀ ਸਰਕਾਰ ਜਿਹੜੀ ਹੈਗੀ ਹੈ ਉਹਦੇ ਨਾਲ ਆਰ ਪਾਰ ਦੀ ਲੜਾਈ ਦਾ ਇਹ ਪਹਿਲਾ ਹੀ ਮੋਰਚਾ ਜਿਹੜਾ ਹੈਗਾ ਉਹ ਇੱਕ ਦਿਸ਼ਾ ਦੇ ਦੇ, ਉਹ ਪੰਜਾਬ ਦੇ ਮੁਲਾਜ਼ਮਾਂ ਦੀ ਆਵਾਜ਼ ਬਣ ਜੇ ਔਰ ਪੰਜਾਬ ਦੇ ਮੁਲਾਜ਼ਮਾਂ ਦਾ ਜਿਹੜਾ ਵਿਸ਼ਵਾਸ ਹੈ ਉਹ ਵੀ ਬਹਾਲ ਹੋ ਜਾਵੇ। ਤਾਂ ਅਸੀਂ ਉਮੀਦ ਕਰਦੇ ਹਾਂ ਕਿ ਜਿੰਨੇ ਵੀ ਜੁਝਾਰੂ ਸਾਥੀ ਜਿਹੜੇ ਆ ਉਹ ਹੁਣ ਤੱਕ ਜੁੜੇ ਹੈਗੇ ਆ ਉਹ ਇਹਦੇ ਨਾਲ ਜਿਹੜਾ ਉਹ ਸਹਿਮਤ ਹੋਣਗੇ ਔਰ ਆਪਣੀਆਂ ਇਹਨਾਂ ਪ੍ਰਮੁੱਖ ਵਿੱਤੀ ਮੰਗਾਂ ਦੇ ਵਾਸਤੇ ਜਿਹੜਾ ਸਾਥੀਓ ਉਹ ਵੱਧ ਚੜ ਕੇ ਜਿਹੜਾ ਉਹ ਭਾਗ ਲੈਣਗੇ। ਤਾਂ ਇਹ ਸਾਡਾ ਕਹਿ ਲਓ ਇਸ ਲਾਸਟ ਇਲੈਕਸ਼ਨ ਈਅਰ ਦੇ ਵਿੱਚ ਪਹਿਲਾ ਐਕਸ਼ਨ ਜਿਹੜਾ ਹੋਣ ਜਾ ਰਿਹਾ, ਇਸ ਦੇ ਵਿੱਚ ਲਾ ਮਿਸਾਲ ਇਕੱਠ ਹੋਊਗਾ, ਵੱਡੀ ਗਿਣਤੀ ਦੇ ਵਿੱਚ ਜਿਹੜਾ ਤੁਸੀਂ ਸਾਥੀਓ ਬੱਸਾਂ ਭਰ ਕੇ ਲਿਆਓਗੇ, ਹਰ ਇੱਕ ਨੂੰ ਜਿਹੜਾ ਤੁਹਾਡਾ ਨਾਲ ਲਿਆਉਣਾ ਜਿਹੜਾ ਤੁਹਾਡੀ ਜ਼ਿੰਮੇਵਾਰੀ ਹੋਊਗੀ। ਜ਼ਿੰਮੇਵਾਰੀ ਦੇ ਨਾਲ ਸਾਥੀਓ ਆਪਾਂ ਜਿਹੜਾ ਇਹ ਐਕਸ਼ਨ ਹੈ, ਇਹ ਜਿਹੜੀ ਰੈਲੀ ਹੈਗੀ ਹੈ, ਇਸ ਨੂੰ ਮਹਾਂ ਰੈਲੀ ਦਾ ਰੂਪ ਦੇ ਕੇ ਜਿਹੜਾ ਉਹ ਸਥਾਪਿਤ ਕਰਾਂਗੇ, ਪੰਜਾਬ ਦੇ ਮੁਲਾਜ਼ਮਾਂ ਦੀ ਆਵਾਜ਼ ਇਕਜੁੱਟ ਕਰਾਂਗੇ ਔਰ ਇਸ ਸਰਕਾਰ ਨੂੰ ਦਿਖਾਵਾਂਗੇ ਕਿ ਜਿਹੜਾ ਧੋਖਾ ਤੁਸੀਂ ਪੰਜਾਬ ਦੇ ਮੁਲਾਜ਼ਮਾਂ ਦੇ ਨਾਲ ਕੀਤਾ ਸੀਗਾ ਉਹ ਧੋਖਾ ਦੋ ਹਜ਼ਾਰ ਸਤਾਈ ਦੇ ਵਿੱਚ ਨਹੀਂ ਚੱਲਣਾ। ਪੰਜਾਬ ਦੇ ਮੁਲਾਜ਼ਮਾਂ ਦੀਆਂ ਜਿਹੜੀਆਂ ਮੰਗਾਂ ਹੈਗੀਆਂ, ਪ੍ਰਮੁੱਖ ਮੰਗਾਂ, ਪੁਰਾਣੀ ਪੈਨਸ਼ਨ, ਪੰਜਾਬ ਪੇਅ ਸਕੇਲ ਜਿਹੜਾ ਇਹ ਡੀਏ ਇਹਨਾਂ ਪਿੱਛੇ ਚੱਲ ਰਿਹਾ ਔਰ ਪੇਂਡੂ ਭੱਤਾ ਇਹ ਲਾਗੂ ਹੁੰਦਾ ਹੈਗਾ ਤਾਂ ਪੰਜਾਬ ਦੇ ਜਿਹੜੇ ਮੁਲਾਜ਼ਮ ਹੈਗੇ ਆ ਤਾਂ ਉਹ ਫਿਰ ਹੀ ਜਿਹੜਾ ਹੈਗਾ ਆਪਣੀਆਂ ਮੰਗਾਂ ਜਿਹੜੀਆਂ ਮਨਵਾ ਕੇ ਹਟਣਗੇ, ਅਦਰਵਾਈਜ਼ ਜਿਹੜਾ ਹੈਗਾ ਉਹ ਆਪਣਾ ਤਿੱਖਾ ਸੰਘਰਸ਼ ਜਿਹੜਾ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਅੱਗੇ ਕਰਨਗੇ। ਸੋ ਸਾਥੀਓ ਲਾਸਟ ਤੇ ਆਪਾਂ ਫਿਰ ਇੱਕ ਵਾਰ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਤੁਹਾਨੂੰ ਅਸੀਂ ਪੁਰਾਣੀ ਪੈਨਸ਼ਨ ਬਾਰੇ ਵੀ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਪੁਰਾਣੀ ਪੈਨਸ਼ਨ ਦਾ ਇੱਕ ਬਹੁਤ ਵੱਡਾ ਘਾਟਾ ਜਿਹੜਾ ਹੈਗਾ ਉਹ ਆਪਾਂ ਨੂੰ ਪੈ ਰਿਹਾ ਹੈਗਾ। ਪੰਜਾਬ ਪੇਅ ਸਕੇਲ ਵਾਲੇ ਸਾਥੀਆਂ ਨੂੰ ਵੀ ਆਪਾਂ ਦੱਸ ਚੁੱਕੇ ਹੈਗੇ ਕਿ ਉਹਨਾਂ ਦੀ ਇਹਨਾਂ ਨੇ ਤਿੰਨ ਕੈਟਾਗਰੀਆਂ ਬਣਾ ਦਿੱਤੀਆਂ ਹੈਗੀਆਂ ਕਿ ਤਾਂ ਜੋ ਇਹ ਪੰਜਾਬ ਪੇਅ ਸਕੇਲ ਦੇ ਵਾਸਤੇ ਇਕੱਠੇ ਹੋ ਕੇ ਨਾ ਲੜ ਸਕਣ। ਤਾਂ ਇਸ ਸਾਰੇ ਕਾਸੇ ਨੂੰ ਸਮਝਦੇ ਹੋਏ ਆਪਾਂ ਪੰਦਰਾਂ ਫਰਵਰੀ ਦਾ ਜਿਹੜਾ ਆਪਣਾ ਇਹ ਸੰਗਰੂਰ ਰੈਲੀ ਹੈਗੀ ਹੈ, ਇਸ ਰੈਲੀ ਨੂੰ ਆਪਣਾ ਮੁੱਢਲਾ ਫਰਜ਼ ਸਮਝਦੇ ਹੋਏ, ਘਰ ਦਾ ਕੰਮ ਸਮਝਦੇ ਹੋਏ ਜਿਹੜਾ ਹੈਗਾ ਨਿੱਜੀ ਤੌਰ ਤੇ ਜਿਹੜਾ ਇਸ ਦੇ ਵਿੱਚ ਸ਼ਮੂਲੀਅਤ ਕਰੀਏ, ਆਪ ਮੁਹਾਰੇ ਹੋ ਕੇ ਜਿਹੜਾ ਅਸੀਂ ਆਪਣੇ ਬਲਾਕ ਪ੍ਰਧਾਨਾਂ ਨੂੰ ਆਪਣੇ ਨਾਮ ਨੋਟ ਕਰਵਾਈਏ ਕਿ ਅਸੀਂ ਜਾ ਰਹੇ ਹਾਂ, ਸਾਡਾ ਨਾਮ ਨੋਟ ਕਰਿਆ ਜਾਵੇ। ਸੋ ਸਾਥੀਓ, ਇਸੇ ਉਮੀਦ ਦੇ ਨਾਲ ਕਿ ਤੁਸੀਂ ਇਸ ਰੈਲੀ ਨੂੰ ਜਿਹੜਾ ਹੈਗਾ ਉਹ ਭਰਵਾਂ ਹੁੰਗਾਰਾ ਦੋਗੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।